ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਵੀ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਈ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਵੀਰ ਆਪਣਾ?
ਨਾਮ ਅਮਨਦੀਪ ਸਿੰਘ ਹੈ ਜੀ।
ਠੀਕ ਹੈ ਜੀ। ਵੀਰ ਆਪਣੇ ਘਰ ਆਉਣਾ ਵੀ ਕੀ ਐਡਰੈਸ ਆ ਜੀ ਆਪਣਾ?
ਸ੍ਰੀ ਅੱਡੇ ਨੇੜੇ ਘਰ ਆ ਜੀ।
ਸ੍ਰੀ ਵਾਲੇ ਅੱਡੇ ਦੇ ਨੇੜੇ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇੱਕ ਆ ਜੀ।
ਇੱਕ ਨਗ ਵਿਕਾਊ ਆ। ਦੱਸੋ ਜੀ ਕੀ ਡਿਟੇਲ ਆ ਵੈੜ ਦੀ ਜੀ?
ਵੈੜ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਹੋਈ ਆ ਜੀ?
ਹਾਂ, ਸੂਈ ਹੈ, ਚਾਰ ਦਿਨ ਹੋ ਗਏ ਸੂਈ ਨੂੰ ਅੱਜ ਜੀ।
ਕਿੰਨੇ? ਚਾਰ ਦਿਨ ਹੋ ਗਏ ਬਾਈ ਸੂਈ ਨੂੰ, ਚਾਰ ਦੰਦ ਵੱਛੀ ਆ, ਦੂਜਾ ਸੂਆ ਸੂਈ ਹੋਈ ਆ।
ਚਾਰ ਦੰਦ ਵੱਛੀ ਹੈ। ਹਾਂਜੀ।
ਤੇ ਦੁੱਧ ਦੁੱਧ ਦਾ ਕੀ ਰਿਕਾਰਡ ਆ ਜੀ?
ਦੁੱਧ ਜੀ ਅੱਜ ਹੁਣ ਮੌਕੇ ਤੇ ਵੀਹ ਕਿਲੋ ਤਿਆਰ ਹੈ ਜੀ।
ਆਪਾਂ ਜੋਖ ਕੇ ਦੇਵਾਂਗੇ ਵੀਰ?
ਕੰਮ ਜੋ ਪਿਆ।
ਠੀਕ ਹੋ ਜੀ। ਬਾਈ ਜੀ ਦੂਜਾ ਸੂਆ ਸੂਈ ਹੋਈ ਆ, ਚਾਰ ਦਿਨ ਹੋ ਗਏ ਸੂਈ ਨੂੰ, ਵੀਹ ਲੀਟਰ ਦੁੱਧ ਤਿਆਰ ਆ। ਤੁਸੀਂ ਵੇਖ ਸਕਦੇ ਹੋ ਬਾਈ, ਹਵਾਨੇ ਦੀ ਸ਼ਾਨਦਾਰ ਆ, ਪਿੱਠ ਪੁੜੇ ਦੀ ਚੰਗੀ ਆ, ਸੋਹਣਾ ਹਵਾਨਾ, ਥਣਾਂ ਦੀ ਕੁਆਲਿਟੀ ਬਾਈ ਦੇਖ ਸਕਦੇ ਹੋ, ਸ਼ਾਨਦਾਰ ਥਣਾਂ ਦੀ ਕੁਆਲਿਟੀ ਆ। ਮਗਰ ਬਾਈ ਜੀ ਕੀ ਹੈ ਜੀ?
ਮਗਰ ਵਾਸਾ ਜੀ।
ਮਗਰ ਬੱਚਾ ਹੋਈ ਬਣਾ ਪਾਸੇ ਦੇਖ ਸਕਦੇ ਹੋ ਬਾਈ, ਬੱਚਾ ਦੇਖ ਸਕਦੇ ਹੋ, ਬਹੁਤ ਸੋਹਣਾ ਬੱਚਾ ਬਾਈ। ਕੱਢ ਲਈ ਬਾਹਰ ਮਾੜੀ ਧੋਰਾ ਵਿਖਾ ਦਈਏ। ਮੂੰਹ ਮੱਥੇ ਦੀ ਬਾਈ ਬਹੁਤ ਜ਼ਿਆਦਾ ਚੰਗੀ ਆ, ਬਹੁਤ ਸੋਹਣੀ ਵੱਛੀ ਆ ਵੀਰੇ ਵੈੜ। ਹਵਾਨਾ ਦੇਖ ਸਕਦੇ ਹੋ ਬਾਈ, ਬਹੁਤ ਜ਼ਿਆਦਾ ਸ਼ਾਨਦਾਰ ਆ।
ਕਿਉਂ ਨਾ ਨੇੜੇ।
ਤੋਰਾ ਬਾਈ ਤੁਸੀਂ ਦੇਖ ਸਕਦੇ ਹੋ, ਥੋੜੀ ਥਾਂ ਦੀ ਪ੍ਰੋਬਲਮ ਆ। ਥਣ ਬੰਨੇ ਦੀ ਬਹੁਤ ਜ਼ਿਆਦਾ ਸਾਫ਼ ਆ ਬਾਈ, ਥੱਲੋਂ ਬਹੁਤ ਸਾਫ਼ ਆ ਵੀਰ, ਬਹੁਤ ਸੋਹਣਾ ਤੋਰਾ ਬਾਈ। ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ। ਇਸ ਟਾਈਮ ਬਾਈ ਵੀਹ ਲੀਟਰ ਦੁੱਧ ਤਿਆਰ ਆ, ਜੋ ਤਿਆਰੀ ਚ ਆ ਇਸ ਟਾਈਮ ਵੀਹ ਲੀਟਰ ਦੁੱਧ ਆ। ਤੁਹਾਡੀ ਆਸ ਨਾਲ ਵੀਰ ਕਿੰਨਾ ਕੁ ਦੁੱਧ ਕੱਢ ਸਕਦੀ ਹੈ ਜੀ ਹੋਰ?
ਦੁੱਧ ਜੀ ਕੱਢ ਹੀ ਦਊ ਪੱਚੀ ਛੱਬੀ ਲੀਟਰ।
ਪੱਚੀ ਛੱਬੀ ਲੀਟਰ ਦੀ ਆਪਾਂ ਨੂੰ ਆਸ ਹੈਗੀ ਹੈ ਜੀ।
ਹਾਂਜੀ।
ਤੇ ਬਾਈ ਜੀ ਕੀ ਮੁੱਲ ਕਰਦੇ ਹਾਂ ਆਪਾਂ?
ਮੁੱਲ ਇਹਦਾ ਪਝੱਤਰ ਹਜ਼ਾਰ।
ਮੁੱਲ ਇਹਦਾ ਪਝੱਤਰ ਹਜ਼ਾਰ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ?
ਹੋ ਜੂਗਾ ਥੋੜਾ ਬਹੁਤ।
ਠੀਕ ਹੋ ਜੀ ਬਾਈ, ਪਝੱਤਰ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ, ਮੌਕੇ ਤੇ ਬਾਈ ਮਾਨ ਮਾਨਤਾਨ ਵੀ ਕਰ ਦੇਣਗੇ ਮੌਕੇ ਤੇ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਦੱਸੋ ਜੀ।
ਚੁਰਾਨਵੇਂ ਛੇ ਸਤਵੰਜਾ ਦਸ ਨੌ ਇਕੱਤੀ।
ਹਾਂਜੀ, ਇੱਕ ਵਾਰ ਫਿਰ ਬੋਲ ਦਿਓ ਜੀ।
ਚੁਰਾਨਵੇਂ ਛੇ ਸਤਵੰਜਾ ਦਸ ਨੌ ਇਕੱਤੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਜੇ ਕਿਸੇ ਭਰਾ ਨੂੰ ਇਹ ਵੈੜ ਚੰਗੀ ਲੱਗਦੀ ਹੈ ਤੁਸੀਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ।
ਛੇ ਲੱਖ ਪਾਉਂਦਾ।
ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you by.